ਡਿਟੇਲ ਜੀ ਇਹਦੇ ਵਿੱਚ ਸਾਰਿਆਂ ਨੂੰ ਪਤਾ ਹੁੰਦਾ ਡਿਟੇਲ ਕਿ ਵਿਆਹਾਂ ਸ਼ਾਦੀਆਂ ਤੇ ਕੀ ਲੜਾਈਆਂ ਝਗੜਿਆਂ ਤੇ ਆਮ ਗੱਲ ਹੁੰਦੀ ਹੈ ਵੈਸੇ ਤਾਂ। ਤੇ ਪਰ ਇਹ ਜਿਹੜੀ ਸੀਗੀ ਮੇਰੀ ਸੈਲਫ ਰਿਸਪੈਕਟ ਦੀ ਥੋੜ੍ਹੀ ਜਿਹੀ ਗੱਲ ਸੀਗੀ ਕਿ ਉਹ ਮੈਨੂੰ ਕਹਿ ਰਹੇ ਸੀਗੇ ਕਿ ਤੂੰ ਨੀਚੇ ਆ ਸਟੇਜ 'ਤੇ, ਤੇ ਮੈਂ ਮਾਈਕ ਫੜ ਕੇ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਇਹ ਨਹੀਂ ਸਮਝਣਾ ਕਿ ਤੁਸੀਂ ਮੁੰਡੇ ਹੋ ਮੈਂ ਕੁੜੀ ਹਾਂ, ਹਿਊਮਨ ਸਮਝ ਕੇ ਇੰਜੋਏ ਕਰੋ, ਵੀ ਆਰ ਹਿਊਮਨਸ, ਇਨਸਾਨ ਬਣੋ, ਇਨਸਾਨ ਬਣ ਕੇ ਥੋੜ੍ਹੀ ਜਿਹੀ ਇੰਜੋਇਮੈਂਟ ਕਰੋ। ਤੇ ਉਹਨਾਂ ਨੂੰ ਇਹ ਗੱਲ ਦੀ ਸ਼ਾਇਦ ਮਿਰਚ ਲੱਗੀ, ਫਿਰ ਉਹ ਮੈਨੂੰ ਕਹਿੰਦੇ ਕਿ ਨੀਚੇ ਆਓ, ਤੁਸੀਂ ਨੀਚੇ ਆ ਕੇ ਆਪਣਾ ਡਾਂਸ ਕਰੋ, ਨਹੀਂ ਤਾਂ ਪਰੇ ਜਾ ਤੂੰ। ਮਤਲਬ ਫਿਰ ਮੈਨੂੰ ਥੋੜ੍ਹੀ ਜਿਹੀ ਆਪਣੀ ਸੈਲਫ ਰਿਸਪੈਕਟ ਕਰਕੇ ਮੈਂ ਖੜੀ ਰਹੀ ਉੱਥੇ। ਮੈਂ ਕਿਹਾ ਮੈਂ ਨਹੀਂ ਜਾਣਾ, ਠੀਕ ਹੈ, ਮੈਂ ਕਿਹਾ ਮੈਂ ਵੀ ਕੰਮ ਕਰਦੀ ਹਾਂ ਇੱਥੇ, ਮੈਂ ਨਹੀਂ ਜਾਣਾ, ਮੇਰੀ ਇਹ ਜਿੱਦ ਸੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਗਲਾਸ ਚੱਕ ਕੇ ਮੇਰੇ ਵੱਲ ਨੂੰ ਮਾਰਿਆ, ਠੀਕ ਹੈ। ਫਿਰ ਮੈਨੂੰ ਜਿਹੜੇ ਆਰਗੇਨਾਈਜ਼ਰ ਵਗੈਰਾ ਸੀ ਉਹਨਾਂ ਨੇ ਖਿੱਚਿਆ ਪਿੱਛੇ ਨੂੰ। ਫਿਰ ਮੈਂ ਕੁਛ ਲੈਂਗੁਏਜ ਯੂਜ਼ ਕੀਤੀ ਹੈ ਜਿਹੜੀ ਹੈ ਨਾ ਵੀਡੀਓ ਦੇ ਵਿੱਚ, ਉਹ ਇੱਕ ਬੰਦੇ ਦਾ ਪਾਰਾ ਹਾਈ ਹੁੰਦਾ ਨਾ, ਫਿਰ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਕੁੜੀਆਂ ਵਾਸਤੇ ਸਪੈਸ਼ਲ ਗਾਲਾਂ ਤਾਂ ਹੁੰਦੀਆਂ ਨਹੀਂ, ਜਿਹੜੀਆਂ ਹੁੰਦੀਆਂ ਉਹੀ ਨਿਕਲਦੀਆਂ ਹੁੰਦੀਆਂ ਹੈ ਨਾ। ਤੇ ਬਸ ਇਹੀ ਸੀਗਾ। ਤੇ ਹੋਰ ਮਾਮਲਾ ਬਾਅਦ ਵਿੱਚ ਮੈਂ ਪੁਲਿਸ ਥਾਣੇ ਰਿਪੋਰਟ ਦਿੱਤੀ ਹੋਈ ਆ ਉਹਨਾਂ ਤੇ, ਪੁਲਿਸ ਹਜੇ ਕਾਰਵਾਈ ਸ਼ੁਰੂ ਨਹੀਂ ਕੀਤੀ। ਪੁਲਿਸ ਕਹਿ ਰਹੀ ਹੈ ਕਿ ਅਸੀਂ 2-3 ਦਿਨ ਤੱਕ ਬੇਟਾ ਹੋ ਜਾਏਗੀ ਕਾਰਵਾਈ, ਲੇਕਿਨ ਅਸੀਂ ਕਰਾਂਗੇ ਜ਼ਰੂਰ।
ਕਿੱਥੇ ਦਾ ਮਾਮਲਾ ਵਾ, ਕਦੋਂ ਦਾ ਸੀਗਾ ਇਹ?
ਇਹ ਸੀਗਾ ਸਮਰਾਲਾ, ਸਮਰਾਲੇ ਸੀਗਾ ਆਪਣਾ ਖੰਨਾ ਸਮਰਾਲਾ ਨਾ ਜਿਹੜਾ, ਉੱਥੇ ਸੀਗਾ ਗਿੱਲ ਰਿਜ਼ੋਰਟ 'ਚ।
ਮੈਰਿਜ ਫੰਕਸ਼ਨ ਸੀ?
ਮੈਰਿਜ ਫੰਕਸ਼ਨ ਸੀਗਾ।
ਇਹ ਕਿੰਨੀ ਦੇਰ ਤੋਂ ਤੁਸੀਂ ਸਟੇਜ ਪਰਫਾਰਮੈਂਸ ਕਰ ਰਹੇ ਹੋ, ਤਾਂ ਇਹ ਲੱਗਦਾ ਕਿ ਇਹ ਪਹਿਲੀ ਵਾਰੀ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਹਾਂਜੀ, ਮੇਰੇ ਨਾਲ ਪਹਿਲੀ ਵਾਰੀ ਹੋਇਆ ਆ। ਨਹੀਂ ਤਾਂ ਲੋਕ ਮੇਰੀ ਬਹੁਤ ਰਿਸਪੈਕਟ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ, ਹੈ ਨਾ। ਲਾਈਵ ਆਪਾਂ ਹੁੰਦੇ ਹਾਂ ਤੇ ਬੜਾ ਮਤਲਬ ਵਧੀਆ ਕਰਦੇ ਨੇ। ਕੁਛ ਕੁਛ ਲੋਕਾਂ ਦੀ ਥਿੰਕਿੰਗ ਹੁੰਦੀ ਆ ਕਿ ਇਹ ਡਾਂਸਰ ਆ, ਇਹ ਮਤਲਬ ਛੋਟੀ ਆ, ਮਤਲਬ ਸਾਡੇ ਤੋਂ ਅਸੀਂ ਅਮੀਰ ਆ ਜਾਂ ਕੁਛ ਇੱਦਾਂ ਨਾ। ਕਈ ਲੋਕਾਂ ਦੀ ਹੈਗੀ ਆ, 40% ਲੋਕਾਂ ਦੀ ਥਿੰਕਿੰਗ ਹੈਗੀ ਆ। ਬਸ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਜੇ ਮੈਂ ਡਾਂਸਰ ਆ ਨਾ, ਉਹ ਮੇਰੀ ਜੋਬ ਆ, ਠੀਕ ਆ। ਜੇ ਕੋਈ ਤੁਸੀਂ ਡਾਕਟਰ ਹੋ ਤਾਂ ਉਹ ਤੁਹਾਡੀ ਜੋਬ ਆ, ਹੈ ਨਾ। ਤੇ ਇਹ ਮੇਰੀ ਜੋਬ ਆ। ਜੇ ਤੁਸੀਂ ਕਹਿੰਦੇ ਹੋ ਕਿ ਮਜਬੂਰੀਆਂ ਇਹਨਾਂ ਦੀਆਂ, ਇਹੀ ਮਜਬੂਰੀਆਂ, ਇਹਨਾਂ ਨੇ ਨੱਚਣਾ ਹੀ ਆ, ਇਹ ਹੋਰ ਕੋਈ ਕੰਮ ਕਰ ਲੈਣ। ਦੇਖੋ ਜੀ, ਮੈਂ ਹੋਰ ਕੰਮ ਵੀ ਕਰ ਲਵਾਂ, ਠੀਕ ਆ, ਪਰ ਜੇ ਮੈਂ ਕੰਮ ਇਹ ਕਰਦੀ ਆ, ਇਹ 'ਚ ਕੀ ਬੁਰਾਈ ਆ? ਮੈਂ ਸਹੀ ਤਰੀਕੇ ਨਾਲ ਚੱਲ ਰਹੀ ਆ ਨਾ, ਤੇ ਕੀ ਬੁਰਾਈ ਆ? ਜਿਹੜੀਆਂ ਕੁੜੀਆਂ ਇਸ ਲਾਈਨ 'ਚ ਸਹੀ ਤਰੀਕੇ ਨਾਲ ਕੰਮ ਕਰ ਰਹੀਆਂ, ਉਹਨਾਂ 'ਚ ਕੀ ਬੁਰਾਈ ਆ? ਅਸੀਂ ਇੱਕ ਛੋਟੇ ਕਲਾਕਾਰ ਜ਼ਰੂਰ ਆ, ਕੀ ਕਹਿੰਦੇ ਨਾ, ਵੱਡੇ ਮਹਿਲਾਂ ਦੇ ਨੌਕਰ ਬਣਨ ਨਾਲੋਂ ਅਸੀਂ ਛੋਟੇ ਆਪਣੇ ਝੌਂਪੜੀ ਦੇ ਮਾਲਕ ਹੈਗੇ ਆ, ਤੇ ਅਸੀਂ ਛੋਟੇ ਕਲਾਕਾਰ ਆ, ਥੋੜ੍ਹੀ ਇੱਜ਼ਤ ਕਰਿਆ ਕਰੋ ਕੁੜੀਆਂ ਦੀ। ਬਸ ਇਹੀ ਕਹਿਣਾ ਚਾਹੂੰਗੀ, ਬਾਕੀ ਤੁਸੀਂ ਆਪ ਹੀ ਸਮਝਦਾਰ ਹੋ ਕਿ ਕੀ ਹੈ।
ਸਿਮਰਨ, ਸਟੇਜਾਂ 'ਤੇ ਜਾਂਦੇ ਹੋ ਤੁਸੀਂ, ਅਕਸਰ ਮੈਰਿਜ ਫੰਕਸ਼ਨ ਅਟੈਂਡ ਕਰਦੇ ਹੋ, ਤਾਂ ਇਹੋ ਜਿਹੇ ਹਾਲਾਤ ਬਣਦੇ ਨੇ ਜਦੋਂ ਇਹਨਾਂ ਨੇ ਡਰਿੰਕ ਕੀਤੀ ਹੁੰਦੀ, ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਪਰ ਜੋ ਕੱਲ੍ਹ ਹੋਇਆ ਉਹ ਮਾੜੇ ਹਾਲਾਤ ਸੀਗੇ।
ਉਹ ਸਭ ਤੋਂ ਮਤਲਬ ਮੇਰਾ ਲਾਈਫ ਦਾ ਹੀ ਇੱਕ ਫਸਟ ਇਹ ਐਕਸੀਡੈਂਟ ਸੀਗਾ ਕਿ ਇਹ ਚੀਜ਼ ਹੋਈ ਆ। ਨਹੀਂ ਤਾਂ ਮੈਨੂੰ ਦਾਰੂ ਪੀਣ ਵਾਲੇ ਲੋਕ ਵੀ ਮਿਲਦੇ ਨੇ, ਬਹੁਤ ਰਿਸਪੈਕਟ ਕਰਦੇ ਨੇ। ਉਹ ਤਾਂ ਦਾਰੂ ਪੀਤੀ ਹੁੰਦੀ ਉਹਨਾਂ ਨੇ, ਫਿਰ ਵੀ ਉਹ ਕਦੀ ਇੱਦਾਂ ਦੀ ਹਰਕਤਾਂ ਨਹੀਂ ਕਰਦੇ। ਤੇ ਜਿਨ੍ਹਾਂ ਨੇ ਦਾਰੂ ਪੀਤੀ ਹੁੰਦੀ ਆ, ਉਹਨਾਂ ਦੇ ਨਾਲ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਵਿਆਹ ਤੇ, ਉਹਨਾਂ ਦੇ ਮਾਂ ਪਿਓ ਵੀ ਆਏ ਹੁੰਦੇ, ਹਨਾ, ਤੇ ਉਹ ਉਹਨਾਂ ਨੂੰ ਕਿਉਂ ਨਹੀਂ ਕੁਛ ਕਹਿ ਲਿਆ? ਆਪਾਂ ਦਾਰੂ ਨੂੰ ਨਹੀਂ ਕਹਿ ਸਕਦੇ ਕਿ ਦਾਰੂ ਪੀ ਕੇ ਕੋਈ ਇੱਦਾਂ ਦੀ ਹਰਕਤ ਕਰਦਾ ਜਾਂ ਇੱਦਾਂ ਦੀ ਹਰਕਤ ਕਰਦਾ। ਇਹ ਬੰਦੇ ਦੀ, ਅਗਲੇ ਬੰਦੇ ਦਾ ਪਾਗਲਪਨ ਹੁੰਦਾ ਆ, ਅਗਲੇ ਬੰਦੇ ਨੂੰ ਨੀਚਾ ਸਮਝਣਾ, ਇੱਦਾਂ ਪੈਸੇ ਫੇਂਕ ਕੇ ਮਾਰਨਾ ਕਿ ਤੂੰ ਡਾਂਸਰ ਆ, ਡਾਂਸਰ ਦੀ ਔਕਾਤ 'ਚ ਰਹਿ। ਇਹ ਉਹਨਾਂ ਦੀ ਥਿੰਕਿੰਗ ਹੁੰਦੀ ਆ।
ਕਿਸ ਤਰ੍ਹਾਂ ਦਾ ਜਦੋਂ ਇਸ ਤਰ੍ਹਾਂ ਦਾ ਕਾਂਡ ਹੋਇਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? ਮਨ ਨੂੰ ਲੱਗਾ ਕਿ ਬੜੀ ਠੋਸ ਪਹੁੰਚਿਆ ਮੇਰੇ ਮਨ ਨੂੰ?
ਠੋਸ ਮੈਂ ਲੱਗਦੀ ਆ ਓਬਵੀਅਸਲੀ ਕਿ ਯਾਰ ਮਤਲਬ ਇਹ ਕੀ ਹੋ ਗਿਆ, ਹਨਾ। ਮੈਨੂੰ ਜਦੋਂ ਬਾਅਦ ਵਿੱਚ ਮੈਨੂੰ ਹਲੇ ਮੈਂ ਘਰੇ ਫੰਕਸ਼ਨ, ਉਹੀ ਫੰਕਸ਼ਨ ਤੇ ਜਿੱਥੇ ਲੜਾਈ ਹੋਈ ਆ, ਮੈਂ ਹਲੇ ਘਰੇ ਪਹੁੰਚੀ ਆ ਤੇ ਮੇਰੇ ਕੋਲ ਵੀਡੀਓ ਵੀ ਆ ਜਾਂਦੀ ਆ ਉਸੇ ਟਾਈਮ ਬਣ ਕੇ ਕਿ ਇਹ ਇੱਦਾਂ ਇੱਦਾਂ ਕਰਕੇ ਜਿਹੜੇ ਬੰਦੇ ਦਾ ਜਿਹਨੇ ਮੈਨੂੰ ਸਪੋਂਸਰ ਅੱਗੇ ਕੀਤਾ ਸੀਗਾ, ਉਸ ਬੰਦੇ ਦੀ ਵੀਡੀਓ ਆ ਜਾਂਦੀ ਆ।
ਹੂੰ
ਉਹਨੇ ਕਿਸੇ ਹੋਰ ਨੂੰ ਭੇਜੀ ਹੁੰਦੀ ਹੈ, ਜਿਹੜਾ ਮੇਰਾ ਮੈਨੇਜਰ ਆ, ਉਹ ਮੈਨੇਜਰ ਮੈਨੂੰ ਭੇਜਦਾ ਵਾ ਤੇ ਉਹਨੇ ਫਿਰ ਅੱਗੇ ਮੈਂ ਫਿਰ ਆਪਦੇ ਸੋਸ਼ਲ ਮੀਡੀਆ 'ਤੇ ਪਾਈ ਤੇ ਮੈਂ ਇਹ ਕਮੈਂਟ ਲਿਖਿਆ, ਇਹ ਉਹਨਾਂ ਨੂੰ ਕੈਪਸ਼ਨ ਲਿਖਿਆ ਕਿ ਬਈ ਇੱਜ਼ਤ ਕਰੂੰਗੇ ਤਾਂ ਕਰਾਉਂਗੇ, ਨਹੀਂ ਤਾਂ ਗਾਲਾਂ ਹੀ ਸੁਣੂਗੇ।
ਹੂੰ ਹੂੰ।
ਇਹ ਚੀਜ਼ ਕਹੀ ਸੀ ਮੈਂ ਜ਼ਰੂਰ।
ਅੱਗੇ ਹੁਣ ਤੁਸੀਂ ਕੀ ਕਾਰਵਾਈ ਦੀ ਮੰਗ ਕੀਤੀ ਹੈ ਕੁਛ?
ਅੱਗੇ ਕਾਰਵਾਈ ਮੈਂ ਆਪਦੀ ਸੈਲਫ ਰਿਸਪੈਕਟ ਲਈ ਕੇਸ ਕਰਨਾ ਆ, ਮਾਨਹਾਨੀ ਦਾ ਕੇਸ ਕਰਨਾ ਆ ਮੈਂ।
ਤੁਹਾਡੀ ਕੋਈ ਫੈਮਿਲੀ ਨੇ ਰੋਕਿਆ ਕਿ ਇਸ ਤਰ੍ਹਾਂ ਦਾ ਕਾਂਡ ਹੋ ਗਿਆ, ਤੁਸੀਂ ਬਸ ਮੂਵ ਕਰ ਜਾਓ, ਵਾਪਸ ਕਰ ਜਾਓ ਇਸ ਪਰਫਾਰਮੈਂਸ?
ਨਹੀਂ, ਮੇਰੀ ਫੈਮਿਲੀ ਫੁੱਲ ਸਪੋਰਟ 'ਚ ਆ ਮੇਰੇ ਨਾਲ।
ਹੂੰ।
ਹਾਂਜੀ।
ਅਪੀਲ ਕੀ ਕਰਨੀ ਚਾਹੋਗੇ ਜਦੋਂ ਇਸ ਤਰ੍ਹਾਂ ਦੇ ਕਾਂਡ ਹੁੰਦੇ? ਅਕਸਰ ਦੇਖਿਆ ਜਾਂਦਾ ਕਿ ਸਟੇਜਾਂ ਦੇ ਉੱਤੇ ਬੰਦੂਕਾਂ ਲੈ ਕੇ ਚੜ੍ਹ ਜਾਂਦੇ ਨੇ, ਕਈ ਐਸੇ ਕਲਾਕਾਰ ਜਿਨ੍ਹਾਂ ਦੀ ਮੌਤ ਵੀ ਹੋਈ ਆ ਉਸ ਦੌਰਾਨ ਫੰਕਸ਼ਨਾਂ 'ਚ। ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਅਪੀਲ ਤਾਂ ਇਹੀ, ਮਤਲਬ ਅਪੀਲ ਕਿਹਨੂੰ ਕੀਤੀ ਜਾਵੇ, ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ, ਮੰਨਦਾ ਕਿਹੜਾ ਆ।
ਹੂੰ ਹੂੰ। ਲਿਖਿਆ ਵੀ ਹੁੰਦਾ ਵਾ।
ਅਪੀਲ ਕਰਨ ਵਾਲਾ ਜਾਂ ਤਾਂ ਹੋਵੇ ਨਾ ਕਿ ਇੱਕ ਬੰਦਾ ਆ ਵਾ, ਇਹਨੂੰ ਤੁਸੀਂ ਪ੍ਰੋਬਲਮ ਦੱਸਣੀ ਆ ਤੇ ਆਪਾਂ ਉਹਦੇ ਅੱਗੇ ਅਪੀਲ ਕਰੀਏ। ਹੁਣ ਮੈਂ ਇਹੀ ਅਪੀਲ ਫਿਰ ਵੀ ਕਰਨਾ ਚਾਹੂੰਗੀ ਲੋਕਾਂ ਨੂੰ ਜਿਨ੍ਹਾਂ ਦੇ ਜਿਹੜੇ ਮੇਰੀ ਅਪੀਲ ਨੂੰ ਸੁਣ ਰਹੇ ਨੇ, ਹੈ ਨਾ, ਕਿ ਭਾਈ ਮੇਰੀ ਜੋਬ ਆ ਤੇ ਮੈਂ ਜੋਬ ਕਰਦੀ ਆ, ਤੇ ਮੇਰੀ ਜੇ ਮਜਬੂਰੀ ਵੀ ਸਮਝ ਲਓ, ਚਾਹੇ ਮੇਰਾ ਵਰਕ ਸਮਝ ਲਓ, ਚਾਹੇ ਕੁਛ ਵੀ ਸਮਝ ਲਓ, ਤੇ ਮੈਂ ਇੱਕ ਛੋਟੀ ਕਲਾਕਾਰ ਹਾਂ ਤੇ ਤੁਸੀਂ ਬਾਕੀ ਸਾਰੇ ਜਿੰਨੇ ਵੀ ਆਰਟਿਸਟ ਕੰਮ ਕਰਦੇ ਨੇ ਉਹਨਾਂ ਦੀ ਇੱਜ਼ਤ ਕਰਿਆ ਕਰੋ, ਠੀਕ ਹੈ।
ਸੇਫਟੀ ਮਹਿਸੂਸ ਕਰਦੇ ਜਦੋਂ ਜਾਂਦੇ ਸਟੇਜਾਂ 'ਤੇ ਕਿ ਸਾਡੀ ਸੇਫਟੀ ਨਹੀਂ ਹੈਗੀ, ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜਦੋਂ ਤੁਸੀਂ ਸਟੇਜਾਂ 'ਤੇ ਪਰਫੋਰਮੈਂਸ ਕਰਦੇ ਹੋ?
ਸੇਫਟੀ ਇਹ ਹੈ ਕਿ ਜੇ ਤੁਹਾਡੇ ਅੰਦਰ ਗਟਸ ਨੇ ਤਾਂ ਤਾਂ ਹੀ ਤੁਸੀਂ ਸੇਫ ਹੋ, ਨਹੀਂ ਤਾਂ ਤੁਸੀਂ ਅਦਰਵਾਈਜ਼ ਸੇਫ ਨਹੀਂ ਹੋ।
ਹੂੰ
ਸੇਫਟੀ ਮਹਿਸੂਸ ਕਰਨੀ ਜਿਵੇਂ ਜਿਵੇਂ ਹੁੰਦਾ ਵਾ ਕਿ ਜਿਹੜੇ ਸਾਡੇ ਨਾਲ ਰੈਗੂਲਰ ਜਿਨ੍ਹਾਂ ਦੇ ਅਸੀਂ ਸ਼ੋਅ ਲਾਉਂਦੇ ਹਾਂ ਜਾਂ ਕੁਛ ਲਾਉਂਦੇ, ਉਹ ਬੰਦੇ ਮਤਲਬ ਇੱਦਾਂ ਹੁੰਦੇ ਕਿ ਹਾਂ ਠੀਕ ਆ, ਕਈ ਟਰਸਟੇਬਲ ਹੁੰਦੇ ਨੇ ਤੇ ਪਰ ਖੜਦਾ ਕੋਈ ਕਿਸੇ ਨਾਲ ਨਹੀਂ ਹੈਗਾ ਇਸ ਲਾਈਨ ਦੇ ਵਿੱਚ, ਹੈ ਨਾ। ਕੋਈ ਵੀ ਹੋ ਕੇ ਖੜਦਾ ਕੋਈ ਨਹੀਂ ਆ, ਇੰਨਾ ਮੈਨੂੰ ਪਤਾ ਆ। ਸਾਰੀਆਂ ਜਿਹੜੀਆਂ ਸਿਚੁਏਸ਼ਨਾਂ ਵਾ ਉਹ ਆਰਟਿਸਟ ਨੇ ਜੇ ਇਸ ਲਾਈਨ 'ਚ ਆਇਆ ਵਾ ਤਾਂ ਉਹਨੂੰ ਆਪ ਹੀ ਹੈਂਡਲ ਕਰਨੀਆਂ ਪੈਂਦੀਆਂ ਆ।
ਉਹ ਗਰੁੱਪ ਤੁਹਾਡੇ ਨਾਲ ਖੜ੍ਹਾ ਜਿਹੜਾ ਕੱਲ੍ਹ ਤੁਹਾਡੇ ਨਾਲ ਲੈ ਕੇ ਗਿਆ ਸੀਗਾ ਉਹ ਗਰੁੱਪ?
ਹਾਲੇ ਤੱਕ ਤਾਂ ਕੋਈ ਮੇਰੇ ਨਾਲ ਕੋਈ ਕੁਛ ਕੋਈ ਨਹੀਂ ਖੜਾ ਹੈਗਾ। ਹਾਲੇ ਕੱਲ੍ਹ ਦੀ ਹੋਈ ਹੈ ਚੀਜ਼ ਤੇ ਅੱਜ ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਹੀ ਹਾਂ ਇਹ ਗੱਲ।
ਬਾਕੀ ਕਲਾਕਾਰ ਆਏ ਸਪੋਰਟ ਦੇ ਵਿੱਚ ਕੋਈ, ਜਿਵੇਂ ਤੁਹਾਡੇ ਨਾਲ ਪਰਫੋਰਮੈਂਸ ਕਰਦੇ ਇਸ ਤਰ੍ਹਾਂ ਕੋਈ ਸਪੋਰਟ 'ਤੇ?
ਨਹੀਂ, ਉਹ ਕੋਈ ਸਪੋਰਟਸ ਨਹੀਂ ਆਇਆ, ਉਹ ਆਪਣੀ ਮਸਤੀ 'ਚ ਹੀ ਸੀਗੇ, ਕੋਈ ਸਪੋਰਟਸ ਨਹੀਂ ਆਇਆ।
ਅੱਗੇ ਹੁਣ ਤੁਸੀਂ ਇਹ ਜੋਬ ਰੈਗੂਲਰ ਰੱਖੋਗੇ ਤੁਸੀਂ ਇਸ ਤਰ੍ਹਾਂ ਦੀ ਪਰਫੋਰਮੈਂਸ?
ਬਿਲਕੁਲ ਰੱਖਾਂਗੀ ਜੀ ਮੈਂ ਜੋਬ। ਹੁਣ ਜੇ ਮੈਂ ਕੀ ਕਹਿੰਦੇ ਆ, ਮੈਂ ਇੱਕ ਐਗਜ਼ਾਮ 'ਚ ਫੇਲ ਹੋ ਗਈ ਕਿ ਮੈਂ ਦੁਬਾਰਾ ਪੇਪਰ ਨਾ ਇਹ ਨਾਲੇ ਮੇਰੀ ਗਲਤੀ ਕੀ ਆ?
ਹੂੰ
ਮੇਰੀ ਗਲਤੀ ਕੀ ਆ ਜੇ ਮੈਂ ਕਿਸੇ ਨੂੰ ਗਾਲਾਂ ਕੱਢਦੀ ਹਾਂ? ਇਹ ਮੇਰੀ ਗਲਤੀ ਆ ਮੈਂ ਕਿਸੇ ਨੂੰ ਗਾਲਾਂ ਕੱਢਦੀ ਹਾਂ? ਭਾਈ, ਅਗਲੇ ਬੰਦੇ ਨੂੰ ਗੁੱਸਾ ਆਇਆ ਤਾਂ ਗਾਲਾਂ ਕੱਢੀਆਂ ਨਾ ਮੈਂ।
ਹੂੰ
ਮੈਂ ਕਿਉਂ ਆਪਦੀ ਜੌਬ ਛੱਡਾਂ?
ਪਰ ਉਹਨਾਂ ਦਾ ਪਰਿਵਾਰ ਕੋਈ ਤੁਹਾਡੇ ਨਾਲ ਸਮਝੌਤਾ ਕਰਨ ਲਈ ਆਇਆ? ਉਹਨਾਂ ਨੇ ਰੋਕਿਆ ਕਿ ਇਹ ਗਲਤ ਹੋਇਆ ਜੋ ਹੋਇਆ ਕੱਲ੍ਹ?
ਨਹੀਂ, ਹਲੇ ਉਹਨਾਂ ਦਾ ਪਰਿਵਾਰ ਕੋਈ ਨਹੀਂ ਆਇਆ ਹੈਗਾ ਇਸ ਚੀਜ਼ ਲਈ।
ਠੀਕ ਹੈ।